ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬੀਬੀ ਵੀਰੋ ਦੇ ਵਿਆਹ ਬਾਰੇ। ਇੱਕ ਦਿਨ ਗੁਰੂ ਜੀ ਅੱਗੇ ਆਪ ਜੀ ਦੀ ਪਤਨੀ ਸ਼੍ਰੀ ਦਮੋਦਰੀ ਜੀ ਨੇ ਬੇਨਤੀ ਕੀਤੀ, ਮਹਾਰਾਜ, ਬੀਬੀ ਸੱਤ ਸਾਲ ਦੀ ਹੋ ਗਈ ਹੈ, ਮੇਰੀ ਭਾਵਨਾ ਹੈ ਕਿ ਇਸ ਦਾ ਵਿਆਹ ਕਰ ਦਿੱਤਾ ਜਾਵੇ। ਗੁਰੂ ਜੀ ਨੇ ਕਿਹਾ ਕਿ ਕੱਲ੍ਹ ਸਵੇਰੇ ਲੜਕੇ ਵਾਲਿਆਂ ਨੂੰ ਪੱਤਰਕਾ ਭੇਜ ਦਿਆਂਗੇ ਕਿ ਵਿਆਹ ਦੀ ਤਿਆਰੀ ਕਰੋ। ਦੂਸਰੇ ਦਿਨ ਗੁਰੂ ਜੀ ਨੇ ਭਾਈ ਗੁਰਦਾਸ ਪਾਸੋਂ ਭਾਈ ਧਰਮੇ ਨੂੰ ਸ਼ਾਹੀ ਚਿੱਠੀ ਲਿਖਵਾ ਕੇ ਬੀਬੀ ਦਾ ਵਿਆਹ ਛੱਬੀ ਜੇਠ ਸੰਮਤ ਸੋਲਾਂ ਸੌ ਪਚਾਸੀ ਦਾ ਨਿਯਤ ਕਰਕੇ ਮੱਲੇ ਪਿੰਡ ਆਦਮੀ ਭੇਜ ਦਿੱਤਾ। ਸ਼ਾਹੀ ਚਿੱਠੀ ਪੜ੍ਹ ਕੇ ਧਰਮੇ ਨੂੰ ਬਹੁਤ ਖੁਸ਼ੀ ਹੋਈ। ਉਸ ਨੇ ਸਿੱਖ ਨੂੰ ਦੋ ਦਿਨ ਰੱਖ ਕੇ ਬੜੀ ਸੇਵਾ ਕੀਤੀ ਤੇ ਤੀਸਰੇ ਦਿਨ ਵਿਦਾ ਕਰਕੇ ਆਪਣੇ ਲੜਕੇ ਸਾਧੂ ਦੇ ਵਿਆਹ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉੱਧਰ ਗੁਰੂ ਜੀ ਨੇ ਸਾਰੇ ਦੇਸ਼ ਵਿੱਚ ਆਪਣੇ ਮਸੰਦਾਂ ਨੂੰ ਚਿੱਠੀਆਂ ਲਿਖਵਾ ਦਿੱਤੀਆਂ ਕਿ ਬੀਬੀ ਵੀਰੋ ਦੇ ਵਿਆਹ ਸਮੇਂ ਆਪੋ ਆਪਣੀ ਕਾਰ ਭੇਟਾ ਲੈ ਕੇ ਪਹੁੰਚ ਜਾਣਾ ਅਤੇ ਆਪਣੇ ਇਲਾਕੇ ਦੇ ਸਿੱਖਾਂ ਨੂੰ ਵੀ ਵਿਆਹ ਉੱਤੇ ਆਉਣ ਬਾਰੇ ਖ਼ਬਰਾਂ ਕਰ ਦੇਣੀਆਂ। ਉਪਰੰਤ ਗੁਰੂ ਜੀ ਨੇ ਯੰਨ ਅਤੇ ਮੇਲ ਵਾਸਤੇ ਮਠਿਆਈਆਂ ਤਿਆਰ ਕਰਨ ਵਾਸਤੇ ਹਲਵਾਈ ਬਿਠਾ ਦਿੱਤੇ ਅਤੇ ਭਾਂਤ-ਭਾਂਤ ਦੀਆਂ ਮਿਠਾਈਆਂ ਤਿਆਰ ਕਰਨ ਦਾ ਹੁਕਮ ਦੇ ਦਿੱਤਾ। ਹਲਵਾਈਆਂ ਨੇ ਕੁਝ ਦਿਨਾਂ ਵਿੱਚ ਹੀ ਬਹੁਤ ਮਠਿਆਈਆਂ ਤਿਆਰ ਕਰਕੇ ਕੋਠੇ ਭਰ ਦਿੱਤੇ। ਅੰਮ੍ਰਿਤ ਵੇਲੇ ਗੁਰੂ ਜੀ ਇੱਕ ਦਿਨ ਆਪਣੇ ਨਿੱਜ ਸਰੂਪ ਦੇ ਧਿਆਨ ਵਿੱਚ ਸਮਾਧੀ ਸਥਿਤ ਸਨ ਕਿ ਨਾਰਦ ਮੁਨੀ ਕਿੰਗ ਵਜਾਉਂਦਾ ਹੋਇਆ ਗੁਰੂ ਜੀ ਦੇ ਸਾਹਮਣੇ ਖੜ੍ਹਾ ਹੋ ਕੇ ਬਹੁਤ ਉਪਮਾ ਕਰਨ ਲੱਗਾ। ਗੁਰੂ ਜੀ ਨੇ ਪੁੱਛਿਆ, ਆਓ ਮੁਨੀ ਰਾਜ, ਕਿਸ ਤਰ੍ਹਾਂ ਆਏ ਹੋ? ਨਾਰਦ ਨੇ ਕਿਹਾ, ਮਹਾਰਾਜ, ਆਪ ਜਿਸ ਕਾਰਜ ਵਾਸਤੇ ਬੈਕੁੰਠ ਧਾਮ ਵਿੱਚੋਂ ਆਏ ਹੋ, ਉਹ ਆਰੰਭ ਕਿਉਂ ਨਹੀਂ ਕਰਦੇ? ਗੁਰੂ ਜੀ ਨੇ ਹੱਸ ਕੇ ਕਿਹਾ, ਮੁਨੀ ਜੀ, ਅਸੀਂ ਉਡੀਕ ਰਹੇ ਸੀ ਕਿ ਤੁਹਾਡੇ ਉਦਮ ਨਾਲ ਕਲਾ ਉੱਠੇਗੀ ਤਾਂ ਫਿਰ ਅਸੀਂ ਕੰਮ ਆਰੰਭ ਕਰਾਂਗੇ। ਨਾਰਦ ਨੇ ਕਿਹਾ, ਆਪ ਮਾਲਕ ਹੋ, ਜਦ ਚਾਹੋ ਕਲਾ ਨੂੰ ਉਠਾ ਸਕਦੇ ਹੋ, ਜਦ ਚਾਹੋ ਮਿਟਾ ਸਕਦੇ ਹੋ। ਦੂਸਰੇ ਦਿਨ ਗੁਰੂ ਜੀ ਦਾ ਜਦ ਤੀਸਰੇ ਪਹਿਰ ਦਾ ਦੀਵਾਨ ਲੱਗਾ ਤਾਂ ਆਪ ਜੀ ਨੇ ਆਪਣੇ ਯੋਧਿਆਂ ਨੂੰ ਸ਼ਸਤਰ ਆਦਿ ਯੁੱਧ ਦਾ ਸਮਾਨ ਵੰਡ ਦਿੱਤਾ ਤੇ ਫਰਮਾਇਆ ਕਿ ਹੁਣ ਅਸਾਂ ਤੁਹਾਡੀ ਬਹਾਦਰੀ ਯੁੱਧ ਵਿੱਚ ਵੇਖਣੀ ਹੈ, ਤਿਆਰ ਹੋ ਜਾਓ, ਸਮਾਂ ਆ ਗਿਆ ਹੈ। ਇੱਕ ਪਾਸੇ ਵਿਆਹ ਦੀ ਤਿਆਰੀ ਜ਼ੋਰਾਂ-ਸ਼ੋਰਾਂ ਨਾਲ ਹੋ ਰਹੀ ਸੀ, ਦੂਜੇ ਪਾਸੇ ਜੰਗ ਦਾ ਸਮਾਨ ਸੂਰਮਿਆਂ ਵਿੱਚ ਵੰਡ ਕੇ ਉਹਨਾਂ ਨੂੰ ਯੁੱਧ ਵਾਸਤੇ ਤਿਆਰ ਰਹਿਣ ਦੀ ਆਗਿਆ ਕੀਤੀ ਜਾ ਰਹੀ ਸੀ। ਨਿਕਟਵਰਤੀ ਸਿੱਖ ਸੇਵਕ ਹੈਰਾਨ ਸਨ ਕਿ ਆਪ ਇਹ ਕੀ ਕੌਤਕ ਕਰ ਰਹੇ ਹਨ। ਬੀਬੀ ਦੇ ਵਿਆਹ ਦਾ ਸਾਮਾਨ ਲੈ ਕੇ ਸਿੱਖ ਸੰਗਤਾਂ ਦੇਸ਼ਾਂ-ਪਰਦੇਸ਼ਾਂ ਤੋਂ ਆਉਣੀਆਂ ਆਰੰਭ ਹੋ ਗਈਆਂ ਸਨ। ਇੱਕ ਦਿਨ ਜਦ ਪੱਛਮ ਦੇਸ਼ ਦੀ ਸੰਗਤ ਆਈ ਸਭ ਸਿੱਖਾਂ ਨੇ ਆਪੋ ਆਪਣੀ ਭੇਟ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਸੰਗਤ ਨੂੰ ਆਦਰ ਪੂਰਵਕ ਬਿਠਾ ਕੇ ਸੇਵਾਦਾਰ ਭਾਈ ਜੇਠਾ ਜੀ ਨੂੰ ਆਗਿਆ ਕੀਤੀ, ਮਾਈ ਭਾਈ ਸੰਗਤ ਦੂਰ ਤੋਂ ਆਈ ਹੈ, ਲੰਗਰ ਦਾ ਅਜੇ ਸਮਾਂ ਨਹੀਂ ਹੋਇਆ, ਮਹਿਲਾਂ ਵਿੱਚ ਜਾ ਕੇ ਇਹਨਾਂ ਵਾਸਤੇ ਮਿਠਾਈ ਲਿਆਓ, ਇਹ ਭੁੱਖ ਨਾਲ ਵਿਆਕੁਲ ਹੋ ਰਹੇ ਹਨ। ਜਦ ਭਾਈ ਜੇਠਾ ਜੀ ਨੇ ਮਾਤਾ ਦਮੋਦਰੀ ਜੀ ਨੂੰ ਗੁਰੂ ਜੀ ਦਾ ਹੁਕਮ ਸੁਣਾ ਕੇ ਮਠਿਆਈ ਮੰਗੀ ਤਾਂ ਮਾਤਾ ਜੀ ਨੇ ਕਿਹਾ, ਇਹ ਮਠਿਆਈ ਸ਼ਗਨਾਂ ਦੀ ਹੈ, ਪਹਿਲਾਂ ਜਨ ਵਿੱਚ ਵਰਤਾਈ ਜਾਵੇਗੀ, ਫੇਰ ਕਿਸੇ ਹੋਰ ਨੂੰ ਦਿੱਤੀ ਜਾਵੇਗੀ। ਤੁਸੀਂ ਲੰਗਰ ਛੇਤੀ ਤਿਆਰ ਕਰਵਾ ਕੇ ਸੰਗਤ ਨੂੰ ਛਕਾਓ, ਮਿਠਾਈ ਅਜੇ ਜੂਠੀ ਨਹੀਂ ਕਰਨੀ। ਮਾਤਾ ਜੀ ਦੀ ਗੱਲ ਜਦ ਭਾਈ ਜੇਠਾ ਨੇ ਗੁਰੂ ਜੀ ਨੂੰ ਆਣ ਕੇ ਦੱਸੀ ਤਾਂ ਆਪ ਜੀ ਨੇ ਸੁਭਾਵਿਕ ਹੀ ਵਚਨ ਕੀਤਾ ਕਿ ਜੇ ਇਹ ਸੰਗਤ ਵਿੱਚ ਨਹੀਂ ਵਰਤੇਗੀ ਤਾਂ ਇਸ ਨੂੰ ਤੁਰਕ ਹੀ ਖਾਣਗੇ, ਜਨ ਵੀ ਨਹੀਂ ਖਾਏਗੀ। ਗੁਰੂ ਜੀ ਦਾ ਇਹ ਵਾਕ ਸੁਣ ਕੇ ਸਾਰੀ ਸੰਗਤ ਹੈਰਾਨ ਹੋ ਗਈ ਕਿ ਆਪ ਜੀ ਨੇ ਇਸ ਸ਼ਗਨਾਂ ਦੇ ਸਮੇਂ ਇੱਕ ਇਹ ਕੀ ਵਾਕ ਕਰ ਦਿੱਤਾ ਹੈ। ਗੁਰੂ ਜੀ ਨੇ ਤੁਰੰਤ ਹੀ ਪਹਿਲਾਂ ਲਾਗਰੀ ਪਾਸੋਂ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਾ ਕੇ ਸੰਗਤ ਵਿੱਚ ਵਰਤਾ ਦਿੱਤੀ ਅਤੇ ਫਿਰ ਲੰਗਰ ਤਿਆਰ ਕਰਵਾ ਕੇ ਸੰਗਤ ਨੂੰ ਛਕਾਇਆ। ਉਪਰੰਤ ਜਦ ਗੁਰੂ ਜੀ ਆਪਣੇ ਮਹਿਲਾਂ ਵਿੱਚ ਗਏ ਤਾਂ ਸ਼੍ਰੀ ਦਮੋਦਰੀ ਜੀ, ਨਾਨਕੀ ਜੀ ਅਤੇ ਮਹਾਂਦੇਵੀ ਨੇ ਕਿਹਾ, ਮਹਾਰਾਜ, ਤੁਸੀਂ ਇਹ ਕੀ ਵਾਕ ਕਰ ਦਿੱਤਾ ਹੈ ਕਿ ਵਿਆਹ ਦੇ ਸ਼ਗਨਾਂ ਦੀ ਮਿਠਾਈ ਤੁਰਕ ਹੀ ਖਾਣਗੇ। ਗੁਰੂ ਜੀ ਨੇ ਕਿਹਾ, ਕਰਤਾਰ ਦਾ ਐਸਾ ਹੀ ਹੁਕਮ ਸੀ, ਜਿਸ ਨੇ ਸਾਡੇ ਪਾਸੋਂ ਇਹ ਬਚਨ ਕਰਾਇਆ ਹੈ। ਬੀਬੀ ਦਾ ਵਿਆਹ ਜ਼ਰੂਰ ਹੋਵੇਗਾ, ਤੁਸੀਂ ਚਿੰਤਾ ਨਾ ਕਰੋ। ਇਹਨਾਂ ਦਿਨਾਂ ਵਿੱਚ ਬਾਦਸ਼ਾਹ ਸ਼ਾਹਜਹਾਂ ਲਾਹੌਰ ਆਇਆ ਹੋਇਆ ਸੀ। ਇੱਕ ਦਿਨ ਉਹ ਅੰਮ੍ਰਿਤਸਰ ਦੀ ਦਿਸ਼ਾ ਸ਼ਿਕਾਰ ਚੜ੍ਹਿਆ ਅਤੇ ਅਨੇਕਾਂ ਜੀਵਾਂ ਦਾ ਸ਼ਿਕਾਰ ਕਰਕੇ ਸ਼ਹਿਰ ਤੋਂ ਸੋਲਾਂ ਸਤਾਰਾਂ ਮੀਲ ਦੂਰ ਤੰਬੂ ਕਨਾਤਾਂ ਤਾਣ ਕੇ ਵਿਸ਼ਰਾਮ ਕਰਨ ਵਾਸਤੇ ਠਹਿਰ ਗਿਆ। ਦੂਸਰੇ ਦਿਨ ਫੇਰ ਸ਼ਿਕਾਰ ਚੜ੍ਹ ਕੇ ਅੰਮ੍ਰਿਤਸਰ ਦੇ ਨੇੜੇ ਛੇ ਸੱਤ ਕੋਹ ਤੇ ਆ ਗਿਆ। ਦੇਵਨੈਤ ਇੱਧਰੋਂ ਗੁਰੂ ਜੀ ਵੀ ਉਸ ਦਿਨ ਸ਼ਿਕਾਰ ਚੜ੍ਹ ਕੇ ਉੱਧਰ ਹੀ ਚਲੇ ਗਏ ਅਤੇ ਸ਼ਿਕਾਰ ਖੇਡਦੇ-ਖੇਡਦੇ ਦੁਪਹਿਰ ਸਮੇਂ ਗੁਮਟਾਲਾ ਦੀ ਹੱਦ ਵਿੱਚ ਦੋ ਜੋੜੇ ਪਿੱਪਲਾਂ ਦੀ ਛਾਂ ਹੇਠਾਂ ਆਰਾਮ ਕਰਨ ਵਾਸਤੇ ਬਿਰਾਜ ਗਏ। ਉੱਧਰ ਜਦ ਬਾਦਸ਼ਾਹ ਦੇ ਸ਼ਿਕਾਰੀਆਂ ਨੇ ਇੱਕ ਸੁਰਖਾਬ ਪਿੱਛੇ ਆਪਣਾ ਬਾਜ ਛੱਡਿਆ ਤਾਂ ਉਹ ਸੁਰਖਾਬ ਦੇ ਪਿੱਛੇ ਲੱਗਾ ਹੋਇਆ ਗੁਰੂ ਜੀ ਦੇ ਡੇਰੇ ਪਾਸ ਆ ਗਿਆ। ਸੁਰਖਾਬ ਦੇ ਪਿੱਛੇ ਬਾਜ ਆਉਂਦਾ ਵੇਖ ਕੇ ਆਪ ਜੀ ਨੇ ਆਪਣਾ ਬਾਜ ਉਹਨਾਂ ਦੇ ਅੱਗੇ ਛੱਡ ਦਿੱਤਾ। ਗੁਰੂ ਜੀ ਦਾ ਬਾਜ ਸੁਰਖਾਬ ਨੂੰ ਫੜ ਕੇ ਧਰਤੀ ਤੇ ਉਤਰ ਆਇਆ ਅਤੇ ਉਸ ਦੇ ਨਾਲ ਹੀ ਬਾਦਸ਼ਾਹ ਦਾ ਬਾਜ ਵੀ ਆ ਗਿਆ। ਗੁਰੂ ਜੀ ਦੇ ਸ਼ਿਕਾਰੀਆਂ ਨੇ ਦੋਵੇਂ ਬਾਜ ਫੜ ਕੇ ਫੜ ਕੇ ਬੰਨ੍ਹ ਲਏ। ਬਾਦਸ਼ਾਹ ਵਾਲਾ ਬਾਜ ਵੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਉੱਧਰ ਜਦ ਬਾਦਸ਼ਾਹ ਦੇ ਸ਼ਿਕਾਰੀਆਂ ਦਾ ਬਾਜ ਉਹਨਾਂ ਪਾਸ ਵਾਪਸ ਨਾ ਗਿਆ ਤਾਂ ਉਹ ਉਸਨੂੰ ਲੱਭਦੇ-ਲੱਭਦੇ ਇੱਧਰ ਆ ਗਏ। ਗੁਰੂ ਸਾਹਿਬ ਜੀ ਆਪਣੇ ਡੇਰੇ ਬਾਜ ਨੂੰ ਹੱਥ ਉੱਪਰ ਲੈ ਕੇ ਬੈਠੇ ਹੋਏ ਸਨ। ਬਾਦਸ਼ਾਹ ਦੇ ਸ਼ਿਕਾਰੀਆਂ ਨੇ ਆਪਣਾ ਬਾਜ ਵੇਖ ਕੇ ਕਿਹਾ, ਇਹ ਬਾਜ ਬਾਦਸ਼ਾਹ ਦਾ ਹੈ, ਇਸ ਨੂੰ ਸਾਡੇ ਹਵਾਲੇ ਕਰ ਦਿਓ। ਗੁਰੂ ਜੀ ਨੇ ਕਿਹਾ, ਇਹ ਬਾਜ ਅਸਾਂ ਲਾਵਾਰਸ ਫੜਿਆ ਹੈ, ਕਿਸੇ ਤੋਂ ਖੋਹ ਕੇ ਜਾਂ ਚੋਰੀ ਨਹੀਂ ਕਰਕੇ ਨਹੀਂ ਲਿਆ। ਇਸ ਤੇ ਤੁਹਾਡੇ ਬਾਦਸ਼ਾਹ ਦਾ ਕੋਈ ਹੱਕ ਨਹੀਂ ਹੈ। ਗੁਰੂ ਜੀ ਦਾ ਇਹ ਉੱਤਰ ਸੁਣ ਕੇ ਬਾਦਸ਼ਾਹ ਦੇ ਸ਼ਿਕਾਰੀਆਂ ਨੇ ਵਾਪਸ ਲਾਹੌਰ ਜਾ ਕੇ ਬਾਦਸ਼ਾਹ ਨੂੰ ਦੱਸਿਆ, ਆਪ ਜੀ ਦਾ ਚਿੱਟਾ ਬਾਜ ਗੁਰੂ ਨੇ ਫੜ ਲਿਆ ਹੈ। ਅਸਾਂ ਬਹੁਤ ਆਖਿਆ ਹੈ ਕਿ ਇਹ ਬਾਜ ਬਾਦਸ਼ਾਹ ਦਾ ਖਾਸ ਬਾਜ ਹੈ, ਇਸ ਨੂੰ ਵਾਪਸ ਦੇ ਦਿਓ, ਪਰ ਉਹਨਾਂ ਨੇ ਬਾਜ ਦੇਣ ਤੋਂ ਨਾਂਹ ਕਰ ਦਿੱਤੀ। ਆਪਣੇ ਮੀਰ ਸ਼ਿਕਾਰੀਆਂ ਤੋਂ ਇਹ ਗੱਲ ਸੁਣ ਕੇ ਬਾਦਸ਼ਾਹ ਨੂੰ ਬੜਾ ਕ੍ਰੋਧ ਆਇਆ। ਉਸ ਨੇ ਆਪਣੇ ਅਹਿਲਕਾਰ ਮੁਫਲਿਸ ਖਾਂ ਨੂੰ ਸੱਤ ਹਜ਼ਾਰ ਫੌਜ ਦੇ ਕੇ ਗੁਰੂ ਜੀ ਨੂੰ ਬਾਜ ਸਹਿਤ ਫੜ ਕੇ ਲਿਆਉਣ ਵਾਸਤੇ ਹੁਕਮ ਦੇ ਦਿੱਤਾ। ਜਦ ਮੁਫਲਿਸ ਖਾਂ ਸੱਤ ਹਜ਼ਾਰ ਫੌਜ ਲੈ ਕੇ ਧੌਂਸੇ ਨਗਾਰੇ ਵਜਾਉਂਦਾ ਹੋਇਆ ਅੰਮ੍ਰਿਤਸਰ ਨੂੰ ਤਿਆਰ ਹੋਇਆ ਤਾਂ ਲਾਹੌਰ ਦੀ ਸੰਗਤ ਨੇ ਸਭ ਹਾਲ ਲਿਖ ਕੇ ਗੁਰੂ ਜੀ ਨੂੰ ਇੱਕ ਸਿੱਖ ਦੇ ਹੱਥ ਭੇਜ ਦਿੱਤਾ ਤੇ ਕਿ ਆਪ ਆਪਣੇ ਬਚਾਓ ਵਾਸਤੇ ਪ੍ਰਬੰਧ ਕਰ ਲਵੋ, ਮੁਫਲਿਸ ਖਾਂ ਸੱਤ ਹਜ਼ਾਰ ਸੈਨਾ ਲੈ ਕੇ ਆਪ ਜੀ ਨੂੰ ਫੜਨ ਵਾਸਤੇ ਆ ਰਿਹਾ ਹੈ। ਇਹ ਖ਼ਬਰ ਸੁਣ ਕੇ ਗੁਰੂ ਜੀ ਨੇ ਸਿੱਖਾਂ ਨੂੰ ਲੋਹਗੜ੍ਹ ਦੇ ਉੱਚੇ ਟਿੱਬੇ ਦੇ ਚੁਫੇਰੇ ਬਹੁਤ ਸਾਰੀ ਸੰਗਤ ਨੂੰ ਲਗਾ ਕੇ ਇੱਕ ਰਾਤ ਦਿਨ ਵਿੱਚ ਹੀ ਤਕੜੀ ਕੰਧ ਕਰਵਾ ਦਿੱਤੀ ਅਤੇ ਇਸ ਦੇ ਅੰਦਰ ਸ਼ਸਤਰ ਅਤੇ ਦਾਰੂ ਸਿੱਕਾ ਦੇ ਕੇ ਪੰਜ ਕੁ ਸੌ ਯੋਧੇ ਬਿਠਾ ਦਿੱਤੇ। ਉਪਰੰਤ ਗੁਰੂ ਜੀ ਨੇ ਹੁਕਮ ਕੀਤਾ ਕਿ ਜਦ ਤੁਰਕ ਸੈਨਾ ਆਵੇ ਤਾਂ ਤੋਪਾਂ ਬੰਦੂਕਾਂ ਦੀ ਮਾਰ ਕਰਕੇ ਵੈਰੀਆਂ ਦਾ ਨਾਸ਼ ਕਰ ਦੇਣਾ। ਗੁਰੂ ਜੀ ਦਾ ਬਚਨ ਸੁਣ ਕੇ ਸਿੱਖਾਂ ਨੇ ਕਿਹਾ, ਮਹਾਰਾਜ, ਆਪ ਜੀ ਨੇ ਹੁਕਮ ਕੀਤਾ ਹੈ ਕਿ ਵੈਰੀ ਸੈਨਾ ਉੱਤੇ ਤੋਪਾਂ ਦੀ ਮਾਰ ਕਰਨੀ, ਪਰ ਸਾਡੇ ਕੋਲ ਤਾਂ ਇੱਕ ਤੋਪ ਵੀ ਨਹੀਂ ਹੈ। ਕਿਰਪਾ ਕਰਕੇ ਦੱਸੋ ਕਿ ਤੋਪਾਂ ਕਿੱਥੇ ਹਨ? ਸੂਰਮਿਆਂ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਆਹ ਜੋ ਲੱਕੜ ਦੇ ਮੋਟੇ-ਮੋਟੇ ਵਾਲੇ ਹਨ ਤੁਹਾਡੇ ਪਾਸ ਹਨ, ਇਹਨਾਂ ਵਾਲਿਆਂ ਨੂੰ ਬੀੜ ਕੇ ਇਹਨਾਂ 'ਚੋਂ ਗੋਲੀਆਂ ਦੀ ਥਾਂ ਮੋਟੇ ਰੋੜੇ ਅਤੇ ਬਰੂਦ ਦੀ ਥਾਂ ਮਿੱਟੀ ਭਰ ਕੇ ਸਤਿਨਾਮ ਆਖ ਕੇ ਤੋੜਾ ਲਾਈ ਜਾਣਾ, ਕਰਤਾਰ ਭਲੀ ਕਰੇਗਾ, ਤੁਰਕ ਦਲ ਤੁਹਾਡੇ ਨੇੜੇ ਨਹੀਂ ਆਵੇਗਾ। ਜਦ ਗੁਰੂ ਜੀ ਤਿੰਨ ਪਾਸੇ ਮੋਰਚੇ ਤਕੜੇ ਕਰਕੇ ਚੌਥੇ ਪਾਸੇ ਗਏ ਤਾਂ ਭਾਈ ਪਿਰਾਣੇ ਨੇ ਬੇਨਤੀ ਕੀਤੀ, ਪਾਤਸ਼ਾਹ, ਇੱਧਰ ਆਪਣੇ ਮਹਿਲਾਂ ਵਾਲੇ ਪਾਸੇ ਕੋਈ ਮੋਰਚਾ ਨਹੀਂ ਬੱਧਾ, ਇਸ ਪਾਸੇ ਦੀ ਰੱਖਿਆ ਕਰਨੀ ਬਹੁਤ ਜ਼ਰੂਰੀ ਹੈ। ਗੁਰੂ ਜੀ ਨੇ ਕਿਹਾ, ਭਾਈ ਪਿਰਾਣਾ, ਜਿਹੜੀ ਮਠਿਆਈ ਤੁਰਕਾਂ ਦੇ ਖਾਣ ਵਾਸਤੇ ਬਣਾ ਕੇ ਕੋਠੇ ਭਰੇ ਹੋਏ ਹਨ, ਇਹ ਪਾਸਾ ਉਹਨਾਂ ਦੇ ਮਠਿਆਈ ਖਾਣ ਵਾਸਤੇ ਖੁੱਲ੍ਹਾ ਰੱਖਿਆ ਹੈ।
ਅਗਲੇ ਦਿਨ ਸੰਧਿਆ ਸਮੇਂ ਤੁਰਕ ਫੌਜਾਂ ਨੇ ਸ਼ਹਿਰ ਉੱਤੇ ਹੱਲਾ ਬੋਲ ਦਿੱਤਾ। ਸਿੱਖ ਯੋਧਿਆਂ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਜਿਹੜੀਆਂ ਲੱਕੜਾਂ ਦੀਆਂ ਤੋਪਾਂ ਤਿਆਰ ਕੀਤੀਆਂ ਹੋਈਆਂ ਸਨ, ਉਹ ਧੜਾ-ਧੜ ਚਲਾਉਣੀਆਂ ਆਰੰਭ ਕਰ ਦਿੱਤੀਆਂ। ਇਹਨਾਂ ਅਜਗੈਬੀ ਤੋਪਾਂ ਦੀ ਮਾਰ ਨਾਲ ਤੁਰਕ ਸੈਨਾ ਦੇ ਪੈਰ ਉੱਖੜ ਗਏ। ਇਹ ਪਾਸਾ ਛੱਡ ਕੇ ਜਦ ਤੁਰਕ ਸੈਨਾ ਦੂਜੇ ਪਾਸਿਓਂ ਸ਼ਹਿਰ ਵਿੱਚ ਦਾਖਲ ਹੋ ਗਈ ਤਾਂ ਗੁਰੂ ਜੀ ਨੇ ਆਪਣੇ ਯੋਧਿਆਂ ਨੂੰ ਕਿਹਾ ਕਿ ਮਹਿਲਾਂ ਵਿੱਚ ਜਾ ਕੇ ਉੱਥੋਂ ਸਾਰੇ ਪਰਿਵਾਰ ਨੂੰ ਕੱਢ ਕੇ ਰਾਮਸਰ ਵੱਲ ਲੈ ਚੱਲੋ, ਘਰ ਦੀ ਕੋਈ ਚੀਜ਼ ਸਾਂਭਣ ਜਾਂ ਚੁੱਕਣ ਦੀ ਲੋੜ ਨਹੀਂ ਹੈ। ਤਦ ਸਿੱਖ ਸ਼ੀਘਰ ਹੀ ਮਹਿਲਾਂ ਵਿੱਚੋਂ ਮਾਤਾ ਦਮੋਦਰੀ ਜੀ ਅਤੇ ਨਾਨਕੀ ਜੀ ਅਤੇ ਮਰਵਾਹੀ ਜੀ ਨੂੰ ਲੈ ਕੇ ਰਾਮਸਰ ਚਲੇ ਗਏ। ਸਿੱਖਾਂ ਦੇ ਇੱਕ ਜਥੇ ਨੂੰ ਨੇ ਤੁਰਕ ਸੈਨਾ ਨੂੰ ਲੋਹਗੜ੍ਹ ਪਹਿਰ ਰਾਤ ਤੱਕ ਰੋਕੀ ਰੱਖਿਆ। ਉਪਰੰਤ ਤੁਰਕ ਸੈਨਾ ਸ਼ਹਿਰ ਵਿੱਚ ਦਾਖਲ ਹੋ ਗਈ ਤੇ ਗੁਰੂ ਜੀ ਆਪਣੇ ਨਾਲ ਇੱਕ ਜੱਥਾ ਲੈ ਕੇ ਰਾਮਸਰ ਪਹੁੰਚ ਗਏ। ਰਾਮਸਰ ਪਹੁੰਚ ਕੇ ਜਦ ਗੁਰੂ ਜੀ ਨੇ ਵੇਖਿਆ ਕਿ ਬੀਬੀ ਵੀਰੋ ਮਹਿਲਾਂ ਵਿੱਚ ਨਹੀਂ ਲਿਆਂਦੀ ਗਈ ਤਾਂ ਆਪ ਜੀ ਨੇ ਤਤਛਿਨ ਹੀ ਸਿੰਘੇ ਪ੍ਰੋਹਤ ਅਤੇ ਇੱਕ ਹੋਰ ਸਿੱਖ ਨੂੰ ਹੁਕਮ ਕੀਤਾ ਕਿ ਮਹਿਲਾਂ ਵਿੱਚੋਂ ਬੀਬੀ ਨੂੰ ਲਿਆਓ। ਰਾਤ ਦਾ ਹਨੇਰਾ ਅਤੇ ਦੁਸ਼ਮਣ ਨਾਲ ਟਾਕਰੇ ਦੀ ਭੱਜ ਦੌੜ ਕਰਕੇ ਕਾਹਲੀ ਵਿੱਚ ਬੀਬੀ ਮਹਿਲਾਂ ਵਿੱਚ ਇੱਕ ਪਾਸੇ ਬੈਠੀ ਦੀ ਬੈਠੀ ਹੀ ਰਹਿ ਗਈ ਸੀ ਤੇ ਆਪੋ ਧਾਪੀ ਵਿੱਚ ਕਿਸੇ ਨੂੰ ਇਹ ਪਤਾ ਨਾ ਲੱਗ ਸਕਿਆ ਕਿ ਬੀਬੀ ਮਾਤਾ ਸਾਹਿਬਾਂ ਨਾਲ ਜਾਂ ਕਿਸੇ ਹੋਰ ਸਿੱਖ ਨਾਲ ਮਹਿਲਾਂ ਵਿੱਚੋਂ ਕੱਢੀ ਨਹੀਂ ਗਈ ਸੀ। ਜਦ ਸਿੰਘਾਂ ਪ੍ਰੋਹਤ ਤੇ ਦੂਸਰਾ ਸਿੱਖ ਮਹਿਲਾਂ ਵਿੱਚ ਘੋੜੇ ਦੌੜਾ ਕੇ ਪਹੁੰਚੇ ਤਾਂ ਬੀਬੀ ਇੱਕ ਕਮਰੇ ਦਾ ਅੰਦਰੋਂ ਦਰਵਾਜ਼ਾ ਬੰਦ ਕਰਕੇ ਬੈਠੀ ਹੋਈ ਸੀ। ਪ੍ਰੋਹਤ ਨੇ ਜਦ ਹੌਲੀ ਜਿਹੀ ਬੂਹਾ ਖੜਕਾ ਕੇ ਬੀਬੀ ਨੂੰ ਆਵਾਜ਼ ਦਿੱਤੀ ਤਾਂ ਬੀਬੀ ਨੇ ਸਿੰਘੇ ਦੀ ਆਵਾਜ਼ ਪਹਿਚਾਣ ਕੇ ਬੂਹਾ ਖੋਲ੍ਹ ਖੋਲ੍ਹ ਦਿੱਤਾ। ਸਿੰਘੇ ਨੇ ਬੀਬੀ ਨੂੰ ਝੱਟ ਹੀ ਆਪਣੇ ਪਿੱਛੇ ਘੋੜੇ ਉੱਤੇ ਬਿਠਾ ਲਿਆ ਤੇ ਰਾਤ ਦੇ ਹਨੇਰੇ ਵਿੱਚ ਦੁਸ਼ਮਣਾਂ ਤੋਂ ਬਚ ਕੇ ਰਾਮਸਰ ਗੁਰੂ ਜੀ ਪਾਸ ਪਹੁੰਚ ਗਿਆ। ਇੱਥੋਂ ਗੁਰੂ ਜੀ ਨੇ ਸਿੱਖਾਂ ਦੇ ਇੱਕ ਜਥੇ ਨਾਲ ਬੱਚਿਆਂ ਸਹਿਤ ਮਾਤਾ ਸਾਹਿਬਾ ਬੀਬੀ ਵੀਰੋ ਨੂੰ ਰਾਤੋਂ ਰਾਤ ਝਬਾਲ ਪਹੁੰਚਾ ਦਿੱਤਾ ਅਤੇ ਕੁਝ ਆਦਮੀਆਂ ਨੂੰ ਜੰਨ ਦੇ ਅੱਗੇ ਭੇਜ ਕੇ ਆਖਿਆ ਕਿ ਤੁਸੀਂ ਜੰਨ ਲੈ ਕੇ ਝਬਾਲ ਪਹੁੰਚ ਜਾਓ, ਕੱਲ੍ਹ ਸਵੇਰੇ ਉੱਥੇ ਹੀ ਬੀਬੀ ਦਾ ਵਿਆਹ ਹੋਵੇਗਾ। ਮਾਈ ਕੌਲਾਂ ਨੂੰ ਗੁਰੂ ਜੀ ਨੇ ਦੋ ਚਾਰ ਸਿੱਖਾਂ ਨਾਲ ਕਰਤਾਰਪੁਰ ਭੇਜ ਦਿੱਤਾ। ਇਸ ਸਭ ਇਸ ਤਰ੍ਹਾਂ ਸਭ ਪਰਿਵਾਰ ਨੂੰ ਲੜਾਈ ਦੇ ਘੇਰੇ ਵਿੱਚੋਂ ਬਾਹਰ ਕੱਢ ਕੇ ਗੁਰੂ ਜੀ ਆਪ ਤਿਆਰ ਬਰ ਤਿਆਰ ਹੋ ਕੇ ਵੈਰੀ ਦਲ ਦੇ ਸਾਹਮਣੇ ਹੋ ਕੇ ਯੁੱਧ ਕਰਨ ਲੱਗ ਪਏ। ਇੱਕ ਪਾਸੇ ਭਾਈ ਬਿਧੀ ਚੰਦ ਤੇ ਜੇਠਾ, ਦੂਜੇ ਪਾਸੇ ਪੈਂਦੇ ਖਾਂ ਤੇ ਭਾਈ ਪਿਰਾਣਾ ਤਲਵਾਰਾਂ ਧੂਹ ਕੇ ਵੈਰੀਆਂ ਦੇ ਆਹੂ ਲਾਹੁਣ ਲੱਗੇ। ਤੀਸਰੇ ਪਾਸੇ ਬੰਦੂਕਾਂ ਵਾਲੇ ਸੂਰਮੇ ਬੰਦੂਕਾਂ ਨਾਲ ਵੈਰੀਆਂ ਨੂੰ ਦਾਣਿਆਂ ਵਾਂਗੂ ਭੁੰਨਣ ਲੱਗੇ ਅਤੇ ਚੌਥੇ ਪਾਸੇ ਗੁਰੂ ਜੀ ਆਪ ਆਪਣੇ ਜਥੇ ਦੇ ਯੋਧਿਆਂ ਨਾਲ ਵੈਰੀਆਂ 'ਤੇ ਤੁੰਡ-ਮੁੰਡ ਕਰਨ ਲੱਗੇ।
ਇਹ ਸਭ ਕੁਝ ਪਹਿਲੀ ਰਾਤ ਦੇ ਸਮੇਂ ਹੀ ਹੋ ਰਿਹਾ ਸੀ। ਵੈਰੀ ਬੜੇ ਹੈਰਾਨ ਸਨ ਕਿ ਗੁਰੂ ਜੀ ਇੰਨੀ ਫੌਜ ਕਿੱਥੋਂ ਆ ਪਈ ਹੈ। ਗੁਰੂ ਜੀ ਯੁੱਧ ਕਰਦੇ ਅਤੇ ਵੈਰੀ ਨੂੰ ਰੋਕਦੇ ਹੋਏ ਸ਼ਹਿਰੋਂ ਬਾਹਰ ਤਰਨ ਤਾਰਨ ਦੇ ਪਾਸੇ ਨੂੰ ਜਾ ਰਹੇ ਸਨ। ਮੁਫਲਿਸ ਖਾਂ ਦੀ ਫੌਜ ਦੇ ਹੁਣ ਤੱਕ ਬਹੁਤ ਆਦਮੀ ਮਰ ਚੁੱਕੇ ਸਨ ਅਤੇ ਕੁਝ ਜਾਨਾਂ ਬਚਾਉਂਦੇ ਹੋਏ ਇੱਧਰ-ਉੱਧਰ ਨਿਕਲ ਚੁੱਕੇ ਸਨ। ਅੰਤ ਨੂੰ ਮੁਫਲਿਸ ਖਾਂ ਅਤੇ ਉਸਦੇ ਹਜ਼ੂਰ ਕੁ ਹਜ਼ਾਰ ਕੁ ਫੌਜੀ ਗੁਰੂ ਜੀ ਦਾ ਪਿੱਛਾ ਕਰਦੇ ਹੋਏ ਚੰਬੇ ਪਿੰਡ ਦੀ ਜੂਹ ਵਿੱਚ ਪਹੁੰਚ ਗਏ। ਉੱਥੇ ਦੋਹਾਂ ਪਾਸਿਆਂ ਤੋਂ ਡਟ ਕੇ ਤਲਵਾਰਾਂ ਅਤੇ ਬਰਛਿਆਂ ਨਾਲ ਯੁੱਧ ਹੋਇਆ, ਜਿਸ ਵਿੱਚ ਮੁਫਲਿਸ ਖਾਂ ਦੇ ਬਹੁਤ ਫੌਜੀ ਮਾਰੇ ਗਏ ਅਤੇ ਮੁਫਲਿਸ ਖਾਂ ਆਪ ਵੀ ਗੁਰੂ ਜੀ ਦੀ ਹੱਥੋਂ ਤਲਵਾਰ ਦੇ ਵਾਰ ਨਾਲ ਦੋ ਟੁਕੜੇ ਹੋ ਕੇ ਧਰਤੀ ਤੇ ਡਿੱਗ ਪਿਆ। ਆਪਣੇ ਸਰਦਾਰ ਦੀ ਮੌਤ ਵੇਖ ਕੇ ਤੁਰਕ ਸੈਨਾ ਦੇ ਹੌਸਲੇ ਟੁੱਟ ਗਏ ਅਤੇ ਉਹ ਮੈਦਾਨ ਛੱਡ ਕੇ ਭੱਜ ਗਏ। ਮੈਦਾਨ ਖਾਲੀ ਵੇਖ ਕੇ ਗੁਰੂ ਜੀ ਨੇ ਸਭ ਤੋਂ ਪਹਿਲਾਂ ਆਪਣੇ ਫੱਟੜਾਂ ਦੀ ਸੰਭਾਲ ਕਰਾਈ ਅਤੇ ਫਿਰ ਸ਼ਹੀਦ ਸਿੱਖਾਂ ਦੀਆਂ ਲੋਥਾਂ ਇਕੱਠੀਆਂ ਕਰਕੇ ਉਹਨਾਂ ਦਾ ਸੰਸਕਾਰ ਕਰਾਇਆ। ਮੁਸਲਮਾਨ ਮੁਰਦਿਆਂ ਨੂੰ ਇੱਕ ਵੱਡਾ ਡੂੰਘਾ ਟੋਆ ਪਟਵਾ ਕੇ ਉਸ ਵਿੱਚ ਦਬਾ ਦਿੱਤਾ। ਉਪਰੰਤ ਲੋਹਗੜ੍ਹ ਅਤੇ ਸ਼ਹਿਰ ਵਿੱਚ ਹੋਏ ਸਿੱਖ ਸ਼ਹੀਦਾਂ ਨੂੰ ਇਕੱਠਿਆਂ ਕਰਕੇ ਬੀਬੀ ਦੇ ਵਿਆਹ ਵਾਸਤੇ ਇਕੱਠੇ ਕੀਤੇ ਹੋਏ ਲੱਕੜ ਬਾਲਣ ਨਾਲ ਅੰਗੀਠਾ ਤਿਆਰ ਕਰਕੇ ਸੰਸਕਾਰ ਕੀਤਾ ਗਿਆ। ਇਸ ਸਥਾਨ ਉੱਤੇ ਜਿੱਥੇ ਚੰਬੇ ਪਿੰਡ ਦੀ ਜੂਹ ਵਿੱਚ ਇਹ ਸੰਗਰਾਮ ਹੋਇਆ ਸੀ, ਉੱਥੇ ਗੁਰਦੁਆਰਾ ਸੰਗਰਾਣਾ ਸਾਹਿਬ ਸੁਭਾਏਮਾਨ ਹੈ। ਇੱਥੇ ਸ਼ਹੀਦ ਹੋਏ ਸਿੱਖਾਂ ਦੀ ਯਾਦ ਵਿੱਚ ਹਰ ਸਾਲ ਵਿਸਾਖ ਦੀ ਪੂਰਨਮਾਸ਼ੀ ਨੂੰ ਮੇਲਾ ਲੱਗਦਾ ਹੈ। ਜਦ ਮੁਫਲਿਸ ਖਾਂ ਅਤੇ ਬਹੁਤ ਸਾਰੇ ਤੁਰਕ ਸੈਨਾ ਮਰ ਗਈ, ਕੁਝ ਥੋੜ੍ਹੇ ਜਿਹੇ ਤੁਰਕ ਫੌਜੀ ਜੋ ਬਚ ਕੇ ਲਾਹੌਰ ਪਹੁੰਚ ਗਏ ਸਨ, ਉਹਨਾਂ ਨੇ ਸ਼ਾਹਜਹਾਂ ਨੂੰ ਦੱਸਿਆ, ਮੁਫਲਿਸ ਖਾਂ ਅਤੇ ਬਹੁਤ ਸਾਰੀ ਫੌਜ ਗੁਰੂ ਜੀ ਨਾਲ ਯੁੱਧ ਕਰਕੇ ਮਾਰੀ ਗਈ ਹੈ। ਸ਼ਹਿਰ ਤੋਂ ਬਾਹਰ ਗੁਰੂ ਜੀ ਦਾ ਇੱਕ ਲੋਹੇ ਦਾ ਕਿਲ੍ਹਾ ਬਣਿਆ ਹੋਇਆ ਜਾਪਦਾ ਸੀ, ਜਿਸ ਉੱਤੇ ਸਾਡੀਆਂ ਤੋਪਾਂ ਦਾ ਕੁਝ ਅਸਰ ਨਹੀਂ ਸੀ ਹੁੰਦਾ, ਪਰ ਅੰਦਰੋਂ ਜਿਹੜੀਆਂ ਗੁਰੂ ਜੀ ਦੀਆਂ ਤੋਪਾਂ ਚੱਲਦੀਆਂ ਸਨ, ਉਹਨਾਂ ਨਾਲ ਹੀ ਸਾਡਾ ਅੱਧਾ ਲਸ਼ਕਰ ਤਬਾਹ ਹੋ ਗਿਆ ਸੀ। ਉੱਥੋਂ ਬਚ ਕੇ ਅਸੀਂ ਗੁਰੂ ਕੇ ਮਹਿਲਾਂ ਵਿੱਚ ਗਏ ਤਾਂ ਉਹ ਖਾਲੀ ਪਏ ਸਨ। ਅਸਾਂ ਉੱਥੋਂ ਗੁਰੂ ਦਾ ਬਹੁਤ ਸਮਾਨ ਅਤੇ ਖਾਣਾ-ਦਾਣਾ ਲੁੱਟਿਆ। ਇਸ ਤੋਂ ਅਸਾਂ ਸਮਝਿਆ ਕਿ ਗੁਰੂ ਇੱਥੋਂ ਨੱਠ ਗਿਆ ਹੈ ਅਤੇ ਸਾਡੀ ਫਤਿਹ ਹੋ ਗਈ ਹੈ। ਪਰ ਦਿਨ ਚੜ੍ਹਦਿਆਂ ਹੀ ਗੁਰੂ ਨੇ ਸਾਡੇ ਉੱਤੇ ਚੁਫੇਰਿਓਂ ਹੀ ਇੱਕ ਭਰਪੂਰ ਹੱਲਾ ਕਰਕੇ ਅਜਿਹਾ ਘੋਰ ਯੁੱਧ ਕੀਤਾ ਕਿ ਦੋ ਪਹਿਰਾਂ ਵਿੱਚ ਹੀ ਸਾਡੀ ਸਾਰੀ ਫੌਜ ਤਬਾਹ ਕਰ ਦਿੱਤੀ।
ਇੱਕ ਹੋਰ ਅਚਰਜ ਦੀ ਗੱਲ ਹੈ ਕਿ ਗੁਰੂ ਦਾ ਜਿਹੜਾ ਕਿਲ੍ਹਾ ਰਾਤ ਸਮੇਂ ਸਾਨੂੰ ਲੋਹੇ ਹੀ ਲੋਹੇ ਦਾ ਦਿਸਦਾ ਸੀ, ਉਸ ਨੂੰ ਜਦ ਅਸਾਂ ਦਿਨ ਚੜ੍ਹੇ ਵੇਖਿਆ ਤਾਂ ਉਹ ਇੱਕ ਉੱਚਾ ਟਿੱਲਾ ਮਿੱਟੀ ਦੀ ਕੱਚੀ ਕੰਧ ਨਾਲ ਵਲਿਆ ਹੋਇਆ ਸੀ। ਇਸ ਦੇ ਅੰਦਰ ਲੱਕੜ ਦੇ ਵਲੇ ਪਏ ਹੋਏ ਸਨ, ਜਿਸ ਜਿਨ੍ਹਾਂ ਵਿੱਚੋਂ ਪਲੀਤੇ ਦੇ ਕੇ ਗੋਲੇ ਚਲਾਏ ਹੋਏ ਜਾਪਦੇ ਸਨ। ਗੋਲੇ ਵੀ ਲੋਹੇ ਦੇ ਨਹੀਂ ਸਨ, ਸਗੋਂ ਇੱਟਾਂ ਵੱਟੇ ਹੀ ਸਨ। ਜਹਾਂਪਨਾਹ, ਅਜਿਹਾ ਢੰਗ ਅਸਾਂ ਇਸ ਤੋਂ ਪਹਿਲਾਂ ਕਿਤੇ ਨਾ ਵੇਖਿਆ ਅਤੇ ਨਾ ਹੀ ਸੁਣਿਆ ਏ। ਆਪਣੀ ਸੱਤ ਹਜ਼ਾਰ ਫੌਜ ਦੀ ਤਬਾਹੀ ਅਤੇ ਸਿਪਾਹ ਸੁਲਾਰ ਮੁਫਲਿਸ ਖਾਂ ਦਾ ਮਰ ਜਾਣਾ ਸੁਣ ਕੇ ਬਾਦਸ਼ਾਹ ਨੂੰ ਚਿੰਤਾ ਲੱਗ ਗਈ ਕਿ ਇਸ ਤਰ੍ਹਾਂ ਹੀ ਸ਼ਕਤੀਸ਼ਾਲੀ ਹੋ ਕੇ ਕਿਸੇ ਦਿਨ ਨੂੰ ਗੁਰੂ ਕਿਤੇ ਦੇਸ਼ ਉੱਤੇ ਹੀ ਕਬਜ਼ਾ ਕਰ ਲਵੇਗਾ। ਇਸ ਦਾ ਹੁਣ ਹੀ ਕੋਈ ਪ੍ਰਬੰਧ ਕਰਨਾ ਚਾਹੀਦਾ ਹੈ। ਇਸ ਵਿਚਾਰ ਕਰਕੇ ਬਾਦਸ਼ਾਹ ਨੇ ਉਸ ਸਮੇਂ ਹੀ ਆਪਣੇ ਸਾਰੇ ਵਜ਼ੀਰਾਂ ਤੇ ਸਲਾਹਕਾਰ ਉਪਰਾਵਾਂ ਨੂੰ ਸੱਦਿਆ ਤੇ ਆਖਿਆ ਕਿ ਤੁਸਾਂ ਗੱਲ ਦੀ ਗੱਲ ਸੁਣ ਲਈ ਹੋਵੇਗੀ ਕਿ ਉਸ ਨੇ ਸਾਡੀ ਸਾਰੀ ਸੱਤ ਹਜ਼ਾਰ ਸੈਨਾ ਜਿਹੜੀ ਮੁਫਲਿਸ ਖਾਂ ਨਾਲ ਭੇਜੀ ਸੀ, ਤਬਾਹ ਕਰ ਦਿੱਤੀ ਹੈ। ਹੁਣ ਇੱਕ ਤਕੜੀ ਸ਼ਸਤਰਬੰਦ ਫੌਜ ਲੈ ਕੇ ਜਾਵੋ ਤੇ ਗੁਰੂ ਨੂੰ ਫੜ ਕੇ ਲਿਆਓ ਤੇ ਜਾਂ ਉੱਥੇ ਹੀ ਯੁੱਧ ਵਿੱਚ ਮਾਰ ਦਿਓ। ਉਸ ਨੂੰ ਬਾਦਸ਼ਾਹ ਨਾਲ ਝਗੜਾ ਕਰਨ ਦਾ ਪਤਾ ਲੱਗ ਜਾਵੇਗਾ। ਬਾਦਸ਼ਾਹ ਦੀ ਇਹ ਗੱਲ ਸੁਣ ਕੇ ਜਦ ਸਾਰਿਆਂ ਨੇ ਇਸ ਦੀ ਪ੍ਰੋੜਤਾ ਕਰ ਦਿੱਤੀ ਤਾਂ ਵਜ਼ੀਰ ਖਾਂ ਨੇ ਕਿਹਾ, ਬਾਦਸ਼ਾਹ ਸਲਾਮਤ, ਜਿਸ ਬਾਜ਼ ਪਿੱਛੇ ਤੁਸਾਂ ਗੁਰੂ ਨਾਲ ਝਗੜਾ ਕੀਤਾ ਹੈ, ਉਸ ਵਰਗੇ ਤੁਸੀਂ ਹਜ਼ਾਰ ਬਾਜ਼ ਹੋਰ ਦੇਸ਼ਾਂ ਤੋਂ ਮੰਗਵਾ ਸਕਦੇ ਹੋ। ਇਸ ਮਾਮੂਲੀ ਗੱਲ ਪਿੱਛੇ ਗੁਰੂ ਨਾਨਕ ਦੀ ਗੱਦੀ ਨਾਲ ਝਗੜਾ ਨਹੀਂ ਵਧਾਉਣਾ ਚਾਹੀਦਾ। ਆਪ ਜੀ ਨੂੰ ਪਤਾ ਹੀ ਹੈ ਕਿ ਜਦ ਇਹਨਾਂ ਨੂੰ ਆਪ ਜੀ ਦੇ ਪਿਤਾ ਨੇ ਚੰਦੂ ਦੀ ਚੁੱਕਣਾ ਕਰਕੇ ਗਵਾਲੀਅਰ ਦੇ ਕਿਲ੍ਹੇ ਵਿੱਚ ਚਾਲੀ ਦਿਨਾਂ ਵਾਸਤੇ ਭੇਜ ਦਿੱਤਾ ਸੀ, ਫਿਰ ਜਦ ਚਾਲੀ ਦਿਨ ਬੀਤਣ ਉਪਰੰਤ ਗੁਰੂ ਜੀ ਨੂੰ ਛੱਡਿਆ ਗਿਆ ਸੀ ਤਾਂ ਰਾਤ ਸਮੇਂ ਦੋ ਸ਼ੇਰ ਬਾਦਸ਼ਾਹ ਦੀ ਛਾਤੀ ਉੱਤੇ ਚੜ੍ਹ ਜਾਂਦੇ ਸਨ। ਫਿਰ ਜਦ ਡਰ ਕਰਕੇ ਬਾਦਸ਼ਾਹ ਗੁਰੂ ਜੀ ਨੂੰ ਯਾਦ ਕਰਦਾ ਸੀ ਤਾਂ ਗੁਰੂ ਜੀ ਆਪਣੇ ਰੁਮਾਲੇ ਦੇ ਇਸ਼ਾਰੇ ਨਾਲ ਸ਼ੇਰਾਂ ਨੂੰ ਪਿੱਛੇ ਹਟਾ ਦਿੰਦੇ ਸਨ। ਇਹ ਅਜ਼ਮਤ ਵੇਖ ਕੇ ਬਾਦਸ਼ਾਹ ਨੇ ਗੁਰੂ ਜੀ ਨੂੰ ਕਿਲ੍ਹੇ ਵਿੱਚੋਂ ਸਦਵਾ ਲਿਆ। ਗੁਰੂ ਜੀ ਨੇ ਆਪਣੇ ਨਾਲ ਬਵੰਜਾ ਰਾਜਪੂਤ ਰਾਜੇ ਜਿਹੜੇ ਕਿਲ੍ਹੇ ਵਿੱਚ ਕੈਦ ਸਨ, ਉਹ ਵੀ ਬੰਦ ਖਲਾਸ ਕਰਵਾ ਦਿੱਤੇ। ਬਾਦਸ਼ਾਹ ਨੇ ਚੰਦੂ ਦੀਵਾਨ ਨੂੰ ਵੀ, ਜਿਸ ਨੇ ਇਹਨਾਂ ਦੇ ਪਿਤਾ ਨੂੰ ਨਿਰਦੋਸ਼ ਸ਼ਹੀਦ ਕਰਵਾ ਦਿੱਤਾ ਸੀ, ਇਹਨਾਂ ਦੇ ਹਵਾਲੇ ਕਰ ਦਿੱਤਾ ਸੀ। ਪੀਰ ਮੀਆਂ ਮੀਰ ਜੀ ਪਾਸੋਂ ਵੀ ਆਪ ਗੁਰੂ ਜੀ ਦੀ ਮਹਿਮਾ ਸੁਣ ਚੁੱਕੇ ਹੋ। ਇਸ ਲਈ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਗੁਰੂ ਜੀ ਨਾਲ ਆਪ ਜੀ ਨੂੰ ਝਗੜਾ ਵਧਾਉਣਾ ਨਹੀਂ ਚਾਹੀਦਾ।
ਕਿੰਚਤ ਬੇਗ ਨੇ ਕਿਹਾ, ਗੁਰੂ ਜੀ ਸੁਲ੍ਹਾਕੁਨ ਹਨ, ਮੁਲਕ ਵਿੱਚ ਫਤੂਰ ਨਹੀਂ ਪਾਉਣਾ ਚਾਹੁੰਦੇ। ਮੈਂ ਇਹ ਵੀ ਸੁਣਿਆ ਹੈ ਕਿ ਗੁਰੂ ਜੀ ਅੰਮ੍ਰਿਤਸਰ ਛੱਡ ਕੇ ਕਿਸੇ ਹੋਰ ਪਾਸੇ ਚਲੇ ਗਏ ਹਨ। ਬਾਦਸ਼ਾਹ ਨੇ ਕਿੰਚਤ ਬੇਗ ਤੋਂ ਸੁਣ ਕੇ ਕਿਹਾ, ਇਹ ਚੰਗੀ ਗੱਲ ਹੈ, ਜੇ ਉਹ ਅੰਮ੍ਰਿਤਸਰ ਤੋਂ ਚਲੇ ਗਏ ਹਨ ਤਾਂ ਫਿਰ ਕੋਈ ਹਰਜ ਨਹੀਂ ਹੈ। ਉਹਨਾਂ ਦਾ ਪਿੱਛਾ ਕਰਕੇ ਵਿਅਰਥ ਆਦਮੀ ਨਹੀਂ ਮਰਵਾਉਣੇ ਚਾਹੀਦੇ। ਇਸ ਤਰ੍ਹਾਂ ਕਰਕੇ ਬਾਦਸ਼ਾਹ ਨੇ ਮਾਮਲਾ ਖ਼ਤਮ ਕਰ ਦਿੱਤਾ। ਗੁਰੂ ਜੀ ਬੀਬੀ ਵੀਰੋ ਦਾ ਸੋਲਾਂ ਜੇਠ ਨੂੰ ਵਿਆਹ ਕਰ ਕੇ ਤਰਨ ਤਾਰਨ ਦੇ ਰਸਤੇ ਪਰਿਵਾਰ ਸਹਿਤ ਗੋਇੰਦਵਾਲ ਪਹੁੰਚ ਗਏ ਸਨ। ਗੋਇੰਦਵਾਲ ਦੋ ਦਿਨ ਵਿਸ਼ਰਾਮ ਕਰਕੇ ਆਪ ਆਪਣੇ ਯੋਧਿਆਂ ਨਾਲ ਕਰਤਾਰਪੁਰ ਚਲੇ ਗਏ ਅਤੇ ਪਰਿਵਾਰ ਨੂੰ ਬਾਬਾ ਸੁੰਦਰ ਦਾਸ ਜੀ ਪਾਸ ਗੋਇੰਦਵਾਲ ਹੀ ਰਹਿਣ ਦਿੱਤਾ। ਬਾਬਾ ਸੁੰਦਰ ਬਾਬਾ ਮੋਹਰੀ ਜੀ ਦੇ ਸਪੁੱਤਰ ਬਾਬਾ ਆਨੰਦ ਜੀ ਦਾ ਪੁੱਤਰ ਸੀ। ਰਾਮਕਲੀ ਦੀ ਸੱਦ ਇਸੇ ਦੀ ਹੀ ਰਚਨਾ ਹੈ।